ਅੱਛਾ, ਤੁਸੀਂ ਮੈਨੂੰ ਇਹ ਦੱਸੋ, ਗੁਰੂ ਸਾਹਿਬਾਨਾਂ ਜੀ ਦੀ ਫੋਟੋ ਨੂੰ ਪ੍ਰਸ਼ਾਦ ਚੜਾਉਣਾ ਸਹੀ ਹੈ?
ਹੁਣ ਤੁਸੀਂ ਰਿਪੀਟ ਟੈਲੀਕਾਸਟ ਕਰਨ ਲੱਗ ਪਏ, ਹੁਣ ਤਾਂ ਜਵਾਬ ਦੇ ਕੇ ਹਟਿਆ,
ਇੱਕ ਵਾਰ ਫਿਰ ਤੋਂ ਜਵਾਬ ਦਿਓ, ਜਿੱਦਾਂ ਤੁਸੀਂ ਉਸ ਭੈਣ ਨੂੰ ਸਮਝਾਇਆ ਸੀਗਾ।
ਵੀਡੀਓ ਬਣਾਉਣ ਲੱਗ ਪਈ।
ਹਾਂਜੀ।
ਖੈਰ ਚਲੋ ਪੁੱਛੋ ਸਵਾਲ ਜੀ।
ਸੋ ਆਪਣਾ ਪਹਿਲਾ ਸਵਾਲ ਹੈ ਜੀ ਕਿ ਗੁਰੂ ਸਾਹਿਬਾਨਾਂ ਜੀ ਦੀ ਫੋਟੋ ਨੂੰ ਪ੍ਰਸ਼ਾਦ ਚੜਾਉਣਾ ਸਹੀ ਹੈ?
ਹਾਂ ਦੇਖੋ ਜੀ, ਪਹਿਲੇ ਮੈਂ ਸਪਸ਼ਟ ਕਰਦਾ ਨੇਹਾ ਜੀ, ਜਿਹੜੇ ਗੁਰੂ ਸਾਹਿਬਾਨਾ ਜੀ ਦੀਆਂ ਫੋਟੋਆਂ ਇਸ ਸਮੇਂ ਆਪਾਂ ਦੇਖਦੇ ਹਾਂ ਨਾ ਜੀ, ਜੋ ਸਾਨੂੰ ਦੇਖਣ ਨੂੰ ਮਿਲਦੀਆਂ ਨੇ, ਇਹ ਸਾਰੀ ਕਾਲਪਨਿਕ ਫੋਟੋਆਂ ਨੇ, ਅਸਲੀ ਫੋਟੋ ਨਹੀਂ ਹੈ।
ਹਾਂਜੀ। ਹਾਂਜੀ। ਹੂੰ। ਜੀ। ਉਹ ਤਾਂ ਹੈ ਜੀ।
ਠੀਕ ਹੈ, ਇਹ ਕਾਲਪਨਿਕ ਫੋਟੋ ਬਣਾਈਆਂ ਗਈਆਂ ਨੇ। ਔਰ ਜਿਹੜਾ ਤੁਸੀਂ ਗੱਲ ਕਰ ਰਹੇ ਹੋ ਕਿ ਪ੍ਰਸ਼ਾਦ ਚੜਾਉਣਾ ਸਹੀ ਹੈ, ਮੈਨੂੰ ਇਹ ਸਮਝਾ ਦਿਓ ਕਿ ਉਹ ਫੋਟੋਆਂ ਪ੍ਰਸ਼ਾਦ ਖਾਂਦੀਆਂ ਨੇ?
ਹਾਂਜੀ।
ਨਹੀਂ ਖਾਂਦੀਆਂ।
ਨਾ ਜੀ।
ਫਿਰ ਉਹ ਪ੍ਰਸ਼ਾਦ ਕਹਿੰਦੇ ਨੇ ਭੋਗ ਲਾਇਆ ਜੀ ਗੁਰੂ ਸਾਹਿਬ ਜੀ ਨੂੰ ਫੋਟੋ ਚੜਾਏ ਤੇ ਹੈ, ਇਹ ਤਾਂ ਮੈਨੂੰ ਮੇਰੇ ਹਿਸਾਬ ਨਾਲ ਇਹ ਗਲਤ ਹੈ।
ਹੂੰ।
ਉਹੀ ਜਿਹੜਾ ਪ੍ਰਸ਼ਾਦ ਹੈ ਉਹ ਕਿਸੇ ਲੋੜਵੰਦ ਨੂੰ ਦੇ ਦਿਓ, ਹਨਾ।
ਜੀ। ਇਹ ਤਾਂ ਹੈ।
ਉਹੀ ਜਿਹੜੀ ਮਠਿਆਈ ਹੈ ਕਿਸੇ ਲੋੜਵੰਦ ਬੱਚੇ ਨੂੰ ਦਿਓ, ਕਿੰਨੀ ਖੁਸ਼ੀ ਉਹਦੇ ਚਿਹਰੇ ਤੇ।
ਹੂੰ।
ਜਿਹੜਾ ਬੱਚਾ ਦੀਵਾਲੀ ਨਹੀਂ ਮਨਾ ਸਕਦਾ ਉਹਨੂੰ ਜਾ ਕੇ ਦਿਓ, ਲੈ ਪੁੱਤ ਹੈਪੀ ਦੀਵਾਲੀ, ਉਹ ਜ਼ਿਆਦਾ ਵਧੀਆ ਨਹੀਂ ਹੈ?
ਹਾਂਜੀ। ਇਹ ਤਾਂ ਹੈ, ਬਿਲਕੁਲ ਜੀ, ਵਧੀਆ।
ਤੇ ਮੇਰੇ ਹਿਸਾਬ ਨਾਲ ਆਹ ਜ਼ਿਆਦਾ ਵਧੀਆ ਰਹੇਗਾ ਉਹ ਫੋਟੋਆਂ ਨੂੰ ਭੋਗ ਲਾਉਣ ਦੇ ਨਾਲੋਂ।
ਹਾਂਜੀ, ਇਹ ਤਾਂ ਠੀਕ ਆ ਜੀ ਤੁਹਾਡਾ ਸਵਾਲ।
ਇਹ ਪਤਾ ਮੈਂ ਇੱਕ ਗੱਲ ਦੱਸਦਾ, ਹੁਣੇ ਫੋਨ ਆਇਆ ਸੀ ਇੱਕ ਬੀਬੀ ਦਾ, ਤੇ ਉਹ ਨਾ ਭੈਣ ਨੇ ਇਹ ਸੋਚਿਆ ਸੀ ਮੈਂ ਕੋਈ ਪ੍ਰਚਾਰਕ ਆ, ਤੇ ਤਾਂ ਹੀ ਮੈਨੂੰ ਬਾਰ-ਬਾਰ ਵੀਡੀਓ ਕਾਲ ਦੇ ਵਿੱਚ ਨਾ ਬਾਬਾ ਜੀ ਬਾਬਾ ਜੀ ਕਹਿ ਰਹੀ ਸੀ।
ਹੂੰ। ਬਾਬਾ ਜੀ ਕਹਿ ਰਹੇ ਸੀਗੇ।
ਤੇ ਉਹਨੇ ਸਵਾਲ ਜਵਾਬ ਕੀਤੇ ਸੀ, ਕੁਝ ਸਵਾਲ ਪੁੱਛੇ ਸੀ ਮੈਨੂੰ ਤਾਂ।
ਸੋ ਉਹਨਾਂ ਨੇ ਕੁਝ ਸਵਾਲ ਪੁੱਛੇ ਸੀਗੇ ਜਿਹੜੇ ਕਿ ਮੇਰੇ ਦਿਮਾਗ 'ਚ ਬੈਠ ਚੁੱਕੇ ਨੇਗੇ।
ਹੂੰ
ਸੋ ਮੈਂ ਇੱਕ ਵਾਰ ਚਾਹੁੰਦੀ ਹਾਂ ਉਹ ਸਵਾਲ ਮੈਂ ਤੁਹਾਨੂੰ ਦੁਬਾਰਾ ਰਿਪੀਟ ਕਰਾਂ ਤੇ ਤੁਸੀਂ ਉੱਦਾਂ ਹੀ ਮੈਨੂੰ ਜਵਾਬ ਦਿਓ।
ਹਾਂ, ਕੋਸ਼ਿਸ਼ ਕਰਾਂਗੇ ਨੇਹਾ ਜੀ, ਤੁਸੀਂ ਕੰਟਰੋਵਰਸੀ ਨਾ ਕ੍ਰੀਏਟ ਕਰਦੇ ਹੋ, ਬਸ ਗੱਲ ਇਹੀ ਹੈ।
ਨਹੀਂ, ਕੰਟਰੋਵਰਸੀ ਨਹੀਂ, ਜਸਟ ਆਪਾਂ ਜਨਰਲ ਨੌਲੇਜ।
ਦੇਖੋ ਮੈਂ ਜਿੰਨੇ ਵਿਚਾਰ ਸਾਂਝੇ ਕਰਦਾ ਮੇਰੀ ਆਪਣੀ ਸੋਚ ਤੇ ਸਟੱਡੀ ਦੇ ਮੁਤਾਬਿਕ ਹੁੰਦੀ ਹੈ ਜੀ, ਊਣ ਤਾਂ ਹੀ ਹੋਣੀ ਸੁਭਾਵਿਕ ਹੈ, ਹਨਾ।
ਹਾਂਜੀ।
ਜੇ ਕੋਈ ਕਮੀ ਪੇਸ਼ੀ ਲੱਗਦੀ ਮੈਨੂੰ ਦੱਸਿਆ ਕਰੋ, ਮੈਂ ਸੁਧਾਰ ਕਰੂੰਗਾ। ਤੇ ਨੇਹਾ ਜੀ ਪੁੱਛੋ, ਪਹਿਲੇ ਸਵਾਲ ਜਵਾਬ ਮਿਲ ਗਿਆ ਆਪ ਜੀ ਨੂੰ।
ਸੋ ਆਪਣਾ ਸੈਕਿੰਡ ਕੁਐਸਚਨ ਸੀ ਜੀ, ਉਸ ਭੈਣ ਦਾ ਸੈਕਿੰਡ ਕੁਐਸਚਨ ਸੀਗਾ ਕਿ ਜਦੋਂ ਆਪਾਂ ਗੁਰੂ ਸਾਹਿਬਾਨਾਂ ਜੀ ਦੀ ਫੋਟੋਆਂ ਘਰ ਵਿੱਚ ਰੱਖਦੇ ਆਂਗੇ, ਕੀ ਆਪਾਂ ਉਹਨਾਂ ਅੱਗੇ ਜੋਤ ਬੱਤੀ ਕਰਦੇ ਆਂਗੇ, ਜੋ ਧੂਫ ਬੱਤੀ ਕਰਦੇ ਆਂਗੇ, ਉਹ ਸਹੀ ਹੈ ਜਾਂ ਨਹੀਂ?
ਹੂੰ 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 ਮੈਂ ਪਹਿਲੀ ਦੱਸ ਚੁੱਕਿਆ ਭੈਣਾ ਜੀ, ਜਿਹੜੀ ਫੋਟੋ ਹੈ ਨਾ ਗੁਰੂ ਸਾਹਿਬ ਜੀ ਦੀਆਂ, ਇਹ ਕਾਲਪਨਿਕ ਫੋਟੋ ਨੇ।
ਹੂੰ ਹੂੰ। ਹਾਂਜੀ।
ਉਹ ਧੂਪ ਬੱਤੀ ਕਰਨ ਤੇ ਮਤਲਬ ਉਹਦਾ ਬੈਨੀਫਿਟ ਕੀ ਹੈ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦਾ। ਜੇ ਆਪਾਂ ਧੂਪ ਬੱਤੀ ਕਰ ਵੀ ਰਹੇ ਹਾਂ ਮੰਨ ਕੇ ਚਲੋ ਇੱਦਾਂ, ਉਹਦਾ ਬੈਨੀਫਿਟ ਕੀ ਹੈ?
ਹਾਂਜੀ।
ਹੁਣ ਕਈ ਕਹਿਣਗੇ ਨੁਕਸਾਨ ਵੀ ਕੀ ਹੈ। ਨੁਕਸਾਨ ਤਾਂ ਕੁਛ ਨਹੀਂ, ਬਸ ਇਹ ਕਿ ਤੁਹਾਡੀ ਧੂਪ ਜਿਹੜੀ ਦਸ ਵੀਹ ਰੁਪਏ ਦੀ ਆਏਗੀ ਉਹ ਖਰਾਬ ਹੋ ਰਹੀ ਹੈ, ਬਸ ਬਸ ਇੰਨਾ ਹੀ ਹੈ, ਹੋਰ ਕੁਛ ਨਹੀਂ।
ਹੂੰ।
ਲੇਕਿਨ ਫਾਇਦਾ ਵੀ ਕੀ ਹੈ? ਆਪਾਂ ਆਪਣੇ ਆਪ ਨੂੰ ਮਾਈਂਡ ਸੈੱਟ ਕੀ ਕਰ ਲਿਆ ਕਿ ਧੂਪ ਬੱਤੀ ਕਰਕੇ ਨਿਕਲਾਂਗੇ ਤਾਂ ਪਤਾ ਨਹੀਂ ਕੀ ਹੋ ਜਾਊਗਾ, ਪਤਾ ਨਹੀਂ ਕਿੰਨਾ ਕੁ ਮਤਲਬ ਚੜ੍ਹਾਈ ਹੋ ਜਾਏਗੀ।
ਹਾਂਜੀ।
ਮਤਲਬ ਇਹ ਤਾਂ ਉਹੀ ਗੱਲ ਹੋਈ ਕਿ ਆਪਾਂ ਪੂਰੇ ਸਾਲ ਪੜ੍ਹਾਈ ਨਾ ਕਰੀਏ, ਠੀਕ ਹੈ, ਤੇ ਜਿਸ ਦਿਨ ਸਾਡੇ ਪੇਪਰ ਹੋਣ ਧੂਪ ਬੱਤੀ ਲਾ ਕੇ ਜਾਈਏ ਤੇ ਕਹੀਏ ਬਾਬਾ ਜੀ ਸਾਨੂੰ ਪਾਸ ਕਰਾ ਦਿਓ।
ਜੀ।
ਪੂਰੇ ਸਾਲ ਪੜ੍ਹਾਈ ਨਹੀਂ ਕੀਤੀ, ਹੁਣ ਬਾਬਾ ਜੀ ਤੁਹਾਨੂੰ ਕਿੱਥੋਂ ਪਾਸ ਕਰਾ ਦੇਣਗੇ ਭਾਈ, ਪਹਿਲੇ ਪੜ੍ਹਾਈ ਕਰ ਲੈਂਦੇ।
ਇਹ ਤਾਂ ਬਿਲਕੁਲ ਸਹੀ
ਸੋ ਮੇਰੇ ਹਿਸਾਬ ਨਾਲ ਧੂਪ ਬੱਤੀ ਕਰਨ ਦੇ ਨਾਲੋਂ ਮੈਂ ਫਿਰ ਉਹੀ ਗੱਲ ਕਰ ਰਿਹਾ ਮੈਂ ਪਹਿਲੇ ਕੀਤੀ ਸੀ, ਉਹੀ ਪੈਸਾ ਜੇ ਕਿਸੇ ਲੋੜਵੰਦ ਦੀ ਮਦਦ ਦੇ ਲਈ ਲਾ ਦਿਓ ਤਾਂ ਜ਼ਿਆਦਾ ਬੈਸਟ ਹੈ।
ਜੀ।
ਬਾਕੀ ਜਿਹਨੇ ਕਰਨੀ ਹੈ ਭਾਈ ਕਰੀ ਚਲੋ, ਆਪਾਂ ਕਿਸੇ ਨੂੰ ਰੋਕ ਤਾਂ ਸਕਦੇ ਨਹੀਂ।
ਬਾਕੀ ਇਸ ਅਕੋਰਡਿੰਗ ਤੁਸੀਂ ਆਪਣੇ ਵਿਚਾਰ ਕੀ ਰੱਖਦੇ ਹੋਗੇ, ਉਹ ਕਮੈਂਟ ਰਾਹੀਂ ਜ਼ਰੂਰ ਸਾਂਝੇ ਕਰਿਓ।
ਆਪਣੇ ਵਿਚਾਰ ਜਿਹੜੇ ਨੇ ਕਮੈਂਟ ਰਾਹੀਂ ਸਾਂਝੇ ਕਰਿਓ। ਅਗਲਾ ਕੁਐਸਚਨ।
ਸੋ ਉਹਨਾਂ ਦਾ ਤੀਜਾ ਕੁਐਸਚਨ ਸੀ ਜੀ ਕਿ ਜਿਵੇਂ ਕਿ ਉਹ ਕੰਮ ਕਰ ਰਹੇ ਨੇਗੇ ਕੋਈ ਵੀ, ਸੋ ਉਸ ਦੌਰਾਨ ਉਹ ਪਾਠ ਕਰ ਰਹੇ ਨੇਗੇ, ਕਈ ਵਾਰ ਉਹ ਪਾਠ ਕਰਨਾ ਭੁੱਲ ਹਾਂਜੀ, ਕਈ ਵਾਰ ਉਹ ਪਾਠ ਕਰਨਾ ਭੁੱਲ ਜਾਂਦੇ ਨੇਗੇ ਜਾਂ ਫਿਰ ਨਹੀਂ ਕਰਦੇ, ਉਹਦਾ ਉਹਨਾਂ ਨੂੰ ਕੀ ਨੁਕਸਾਨ ਆਗਾ ਜਾਂ ਫਿਰ ਕੀ ਇਹ ਸਹੀ ਹੈ ਜਾਂ ਗਲਤ ਹੈ?
ਹੂੰ ਹੂੰ ਉਹਨਾਂ ਨੇ ਕਿਹਾ ਸੀ ਮੈਂ ਵਾਹਿਗੁਰੂ ਵਾਹਿਗੁਰੂ ਕਰਦੀ ਹਾਂ। ਦੇਖੋ ਪਹਿਲੀ ਗੱਲ ਨਾ, ਇਹ ਗੱਲ ਨੂੰ ਸਮਝਣਾ ਬਹੁਤ ਜ਼ਿਆਦਾ ਜ਼ਰੂਰੀ ਹੈ।
ਜੀ।
ਮੰਨ ਲਓ ਮੈਂ ਆਪਣੇ ਮੂੰਹ ਤੋਂ ਕਹਿ ਰਿਹਾ ਵਾਹਿਗੁਰੂ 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 ਵਾਹਿਗੁਰੂ, ਚੌਵੀ ਘੰਟੇ ਮੈਂ ਵਾਹਿਗੁਰੂ, ਚੌਵੀ ਘੰਟੇ, ਚਲੋ ਮਤਲਬ ਰਾਤ ਨੂੰ ਤਾਂ ਸੁੱਤਾ ਪਿਆ ਹੁੰਦਾ ਬੰਦਾ, ਮਤਲਬ ਜਦੋਂ ਤੱਕ ਬੰਦਾ ਜਾਗ ਰਿਹਾ ਵਾਹਿਗੁਰੂ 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 ਕਰੀ ਜਾ ਰਿਹਾ, ਮੂੰਹ ਤੋਂ ਆਪਣੇ ਵਾਹਿਗੁਰੂ ਵਾਹਿਗੁਰੂ ਕਰੀ ਜਾ ਰਿਹਾ, ਪਰ ਹੱਥਾਂ ਤੋਂ ਕਰ ਰਿਹਾ ਉਹ ਗਲਤ ਕੰਮ।
ਹਾਂਜੀ। ਜੀ। ਜੀ।
ਗਲਤ ਕੰਮ ਦਾ ਮਤਲਬ ਹੈ ਦੁਕਾਨ ਤੇ ਬੈਠੇ, ਹੱਟੀ ਤੇ ਬੈਠੇ ਆਪਣੀ ਤੇ, ਠੀਕ ਹੈ, ਤੇ ਲੋਕਾਂ ਨੂੰ ਸਮਾਨ ਮਹਿੰਗਾ ਦੇ ਰਿਹਾ, ਲੋਕਾਂ ਨਾਲ ਧੋਖੇ ਕਰ ਰਿਹਾ, ਫਿਰ ਉਹ ਵਾਹਿਗੁਰੂ ਵਾਹਿਗੁਰੂ ਕਰਨ ਦਾ ਕੀ ਫਾਇਦਾ, ਹਨਾ?
ਹਾਂਜੀ। ਅੱਛਾ ਜੀ। ਹਾਂਜੀ। ਉਹ ਤਾਂ ਹੈ।
ਉਹ ਤਾਂ ਕਹਿੰਦੇ ਨਾ ਹਾਥੀ ਕੇ ਦਾੰਤ ਖਾਣੇ ਕੇ ਔਰ ਦਿਖਾਣੇ ਕੇ ਔਰ, ਉਹ ਗੱਲ ਹੋ ਗਈ, ਠੀਕ ਹੈ।
ਬਿਲਕੁਲ। ਦਿਖਾਣੇ ਕੇ ਹੋ। ਹਾਂਜੀ।
ਇਸ ਕਰਕੇ ਜੇ ਤੁਸੀਂ ਵਾਹਿਗੁਰੂ ਵਾਹਿਗੁਰੂ ਆਪਣੇ ਮੁਖ ਤੋਂ ਕਰਨਾ ਹੈ ਨਾ, ਤਾਂ ਆਪਣਾ ਆਚਰਣ ਵੀ ਵਧੀਆ ਰੱਖੋ।
ਦੋ।
ਉੱਠਦਿਆਂ, ਬਹਿੰਦਿਆਂ, ਸੁੱਤਿਆਂ ਸਦਾ ਸਦਾ ਹਰ ਨਾਮ ਧਿਆਈਏ।
ਹਾਂਜੀ।
ਕਹਿਣ ਦਾ ਭਾਵ ਇਹੀ ਹੈ ਕਿ ਤੁਸੀਂ ਹਰ ਸਮੇਂ ਪਰਮਾਤਮਾ ਨੂੰ ਆਪਣੇ ਅੰਗ ਸੰਗ ਸਮਝੋ, ਫਿਰ ਤੁਸੀਂ ਕਦੀ ਕੋਈ ਗਲਤ ਕੰਮ ਕਰੋਗੇ ਹੀ ਨਹੀਂ। ਬਸ ਗਲਤ ਕੰਮ ਨਹੀਂ ਕਰਨਾ, ਮੇਨ ਗੱਲ ਇਹੀ ਹੈ।
ਬਿਲਕੁਲ।
ਨਾਮ ਜਪਣਾ ਇਹੀ ਹੈ ਕਿ ਤੁਸੀਂ ਮਾੜੇ ਕੰਮ ਨਹੀਂ ਕਰਨੇ।
ਹਾਂਜੀ।
ਜੇ ਤੁਸੀਂ ਮੁਖ ਤੋਂ ਵਾਹਿਗੁਰੂ ਵਾਹਿਗੁਰੂ, ਰਾਮ ਰਾਮ, ਅੱਲਾ ਅੱਲਾ ਕਰ ਰਹੇ ਹੋ, ਕੁਝ ਵੀ ਜੋ ਵੀ ਤੁਹਾਨੂੰ ਮੰਨਦਾ ਹੈ ਹਨਾ, ਉਹ ਤੁਸੀਂ ਕਹਿ ਰਹੇ ਹੋ, ਲੇਕਿਨ ਕਰ ਰਹੇ ਹੋ ਹੱਥਾਂ ਤੋਂ ਗਲਤ ਕੰਮ, ਪੈਰ ਤੁਹਾਡੇ ਗਲਤ ਪਾਸੇ ਜਾ ਰਹੇ ਨੇ, ਜੀਵਾ ਤੋਂ ਤੁਸੀਂ ਮਤਲਬ ਲੋਕਾਂ ਨੂੰ ਗਾਲਾਂ ਕੱਢਦੇ ਹੋ, ਮਾੜਾ ਬੋਲ ਰਹੇ ਹੋ ਹਨਾ, ਤੇ ਉਹ ਤੁਹਾਡੇ ਵਾਹਿਗੁਰੂ, ਰਾਮ, ਅੱਲਾ ਕੁਝ ਵੀ ਕਹਿਣ ਦਾ ਕੋਈ ਬੈਨੀਫਿਟ ਹੈ ਹੀ ਨਹੀਂ, ਠੀਕ ਹੈ।
ਗੰਦੀ ਬਾਣੀ ਬੋਲ ਰਹੇ ਹੋਗੇ। ਹਾਂ। ਹਾਂਜੀ।
ਸੋ ਮੇਰੇ ਹਿਸਾਬ ਨਾਲ ਤਾਂ ਇਹੀ ਹੈ। ਬਾਕੀ ਜਿਹੜੇ ਵੀਰ ਭੈਣ ਵੀਡੀਓ ਦੇਖ ਰਹੇ ਨੇ ਉਹ ਕਮੈਂਟ ਰਾਹੀਂ ਆਪਣੇ ਵਿਚਾਰ ਸਾਂਝੇ ਕਰ ਸਕਦੇ ਨੇ। ਜੀ ਨੇਹਾ ਜੀ, ਹੋਰ ਕੁਝ?
ਸੋ ਉਹਨਾਂ ਦਾ ਇੱਕ ਆਖਰੀ ਸਵਾਲ ਸੀਗਾ ਜੋ ਕਿ ਮੋਸਟਲੀ ਬਹੁਤ ਸਾਰੀਆਂ ਕੁੜੀਆਂ ਦੇ ਜਾਂ ਫਿਰ ਲੇਡੀਜ਼ ਦੇ ਮਾਈਂਡ 'ਚ ਆਂਦਾ ਹੀ ਆਂਦਾ ਵਾ, ਉਹ ਮੈਂ ਇੱਕ ਵਾਰ ਤੁਹਾਨੂੰ ਜ਼ਰੂਰ ਪੁੱਛਣਾ ਚਾਹਾਂਗੀ ਤੇ ਤੁਸੀਂ ਕੋਸ਼ਿਸ਼ ਕਰਿਓ ਕਿ ਵਿਸਥਾਰ ਪੂਰਵਕ ਇਸ ਤੇ ਸਮਝਾ ਸਕੋ।
ਹੂੰ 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 ਹੂੰ
ਸੋ ਉਹਨਾਂ ਦਾ ਸਵਾਲ ਸੀ ਜੀ ਕਿ ਜਦੋਂ ਕਿ ਲੇਡੀਜ਼ ਨੂੰ ਪੀਰੀਅਡਸ ਵਗੈਰਾ ਆਂਦੇ ਨੇਗੇ, ਕਿ ਉਸ ਟਾਈਮ ਉਹ ਪਾਠ ਕਰ ਸਕਦੀਆਂ ਨੇਗੀਆਂ?
ਹੂੰ ਦੇਖੋ, ਇਸ ਸਵਾਲ ਦਾ ਜਵਾਬ ਦੇਣਾ ਮੇਰੇ ਲਈ ਬਹੁਤ ਜ਼ਿਆਦਾ ਔਖਾ ਹੈ ਨੇਹਾ ਜੀ, ਕਿਉਂਕਿ ਗੁਰਦੁਆਰਾ ਸਾਹਿਬ ਦੇ ਅੰਦਰ ਕੀ ਮਰਿਆਦਾ ਹੈ ਉੱਥੇ ਦੀ, ਉਹਦੇ ਬਾਰੇ ਤਾਂ ਬਿਹਤਰ ਜਾਣਕਾਰੀ ਕੋਈ ਪ੍ਰਚਾਰਕ ਜਾਂ ਵਿਦਵਾਨ ਦੇ ਸਕਦਾ, ਪਰ ਆਪਣੇ ਲਈ ਗੁਰਬਾਣੀ ਆਪਾਂ ਕਦੀ ਵੀ ਪੜ੍ਹ ਸਕਦੇ ਹਾਂ,
ਜੀ। ਹੂੰ। ਬਿਲਕੁਲ ਜੀ। ਹੂੰ। ਬਿਲਕੁਲ।
ਠੀਕ ਹੈ। ਗੁਰਬਾਣੀ ਆਪਾਂ ਕਿਸੇ ਵੀ ਟਾਈਮ ਕਦੀ ਵੀ ਪੜ੍ਹ ਸਕਦੇ ਹਾਂ, ਕਿਉਂਕਿ ਗੁਰਬਾਣੀ ਤੋਂ ਸਾਨੂੰ ਸਿੱਖਣ ਨੂੰ ਮਿਲਦਾ।
ਹਾਂਜੀ।
ਤੇ ਜਿਹੜੀ ਇਹ ਧਾਰਨਾ ਚੱਲਦੀ ਹੈ ਨਾ ਕਿ ਆਹ ਦਿਨਾਂ ਦੇ ਵਿੱਚ ਔਰਤ ਅਪਵਿੱਤਰ ਹੋ ਜਾਂਦੀ ਹੈ, ਮਾੜੀ ਹੋ ਜਾਂਦੀ ਹੈ, ਮੇਰੇ ਹਿਸਾਬ ਨਾਲ ਮੇਰੇ ਹਿਸਾਬ ਨਾਲ ਮੇਰੀ ਸੋਚ ਹੈ, ਇਹ ਗਲਤ ਹੈ। ਐਦਾਂ ਕੁਝ ਨਹੀਂ ਹੁੰਦਾ, ਠੀਕ ਹੈ।
ਜੀ।
ਇਹ ਇੱਕ ਕਿਰਿਆ ਹੈ ਜੋ ਕੁਦਰਤੀ ਹੈ, ਜੋ ਹਰ ਇੱਕ ਕੁੜੀ ਦੇ ਨਾਲ ਵਾਪਰਦੀ ਹੈ, ਹਰ ਕੁੜੀ ਨਾਲ ਹੁੰਦੀ ਹੈ ਇਹ ਕਿਰਿਆ, ਹਨਾ।
ਹਾਂਜੀ। ਬਿਲਕੁਲ ਜੀ।
ਤਾਂ ਇਹਦੇ ਉੱਤੇ ਕਿੰਤੂ ਪਰੰਤੂ ਨਹੀਂ ਕਰਨਾ ਚਾਹੀਦਾ, ਇਹ ਇੱਕ ਕਿਰਿਆ ਹੈ, ਠੀਕ ਹੈ।
ਜੀ।
ਤੇ ਦੂਸਰੀ ਗੱਲ, ਸਟੱਡੀ ਕਰਨ ਦਾ ਹੱਕ ਹਰ ਕਿਸੇ ਨੂੰ ਹੈ, ਸਟੱਡੀ ਕਰ ਸਕਦੇ ਹਨ, ਪੜ੍ਹ ਸਕਦੇ ਹਨ, ਗਿਆਨ ਲੈ ਸਕਦੇ ਹਨ, ਪਰ ਧਾਰਮਿਕ ਸਥਾਨ ਦੇ ਅੰਦਰ ਕੀ ਮਰਿਆਦਾ ਹੈ ਉਹ ਧਾਰਮਿਕ ਸਥਾਨ ਵਾਲੇ ਬਿਹਤਰ ਦੱਸ ਸਕਦੇ ਹਨ। ਮੈਂ ਉਹਦੇ ਬਾਰੇ ਕਿੰਤੂ ਪਰੰਤੂ ਨਹੀਂ ਕਰਦਾ ਬਿਲਕੁਲ ਵੀ, ਹਨਾ, ਯੈਸ ਜਾਂ ਨੋ ਕੁਛ ਵੀ ਨਹੀਂ ਕਹਿ ਸਕਦਾ ਮੈਂ।
ਹਾਂਜੀ, ਇਹ ਤਾਂ
ਪਰ ਆਪਣੇ ਲਈ ਸਟੱਡੀ ਕੋਈ ਵੀ ਆਪਣੇ ਘਰ ਬਹਿ ਕੇ ਕਰ ਸਕਦਾ ਹੈ, ਗਿਆਨ ਹਾਸਿਲ ਕਰ ਸਕਦਾ ਹੈ, ਨਾਮ ਜਪ ਸਕਦਾ ਹੈ, ਇਹ ਮੇਰਾ ਮੰਨਣਾ ਹੈ।
ਹਾਂਜੀ।
ਜੇ ਕਿਸੇ ਨੂੰ ਗੱਲ ਗਲਤ ਲੱਗਦੀ ਹੈ ਭਾਈ, ਉਹ ਆਪਣੇ ਵਿਚਾਰ ਸਾਂਝੇ ਕਰ ਸਕਦੇ ਹਨ। ਇਨ ਦਾ ਐਂਡ ਮੈਂ ਇੱਕ ਗੱਲ ਜ਼ਰੂਰ ਕਰਨਾ ਚਾਹਾਂਗਾ। ਇਸ ਬੀਬੀ ਨਾਲ ਜਦ ਮੇਰੀ ਗੱਲਬਾਤ ਹੋਈ ਨਾ, ਇਸ ਬੀਬੀ ਨੂੰ ਕਿਹਾ ਕਿ ਮੈਂ ਜੋਤ ਬਾਲਦੀ ਹਾਂ।
ਹਾਂਜੀ। ਹਾਂਜੀ।
ਮੈਂ ਪੁੱਛਿਆ, ਭੈਣੇ ਤੁਸੀਂ ਜੋਤ ਕਿਉਂ ਬਾਲਦੇ ਹੋ?
ਉਹਦਾ ਕੀ ਬੈਨੀਫਿਟ ਹੈ, ਧੂਪ ਬੱਤੀ ਜਿਹੜੀ ਕਰਦੇ ਹੋ ਉਹਦਾ ਕੀ ਬੈਨੀਫਿਟ ਹੈ?
ਜੀ।
ਕਹਿੰਦੇ ਪਤਾ ਨਹੀਂ। ਮੈਂ ਫਿਰ ਤੁਸੀਂ ਕਿਉਂ ਕਰਦੇ ਹੋ? ਕਹਿੰਦੇ ਮੇਰੇ ਮਾਤਾ ਜੀ ਕਰਦੇ ਸੀ,
ਅੱਛਾ ਜੀ।
ਉਹਨਾਂ ਦੇ ਮਾਤਾ ਜੀ ਕਰਦੇ ਸੀ ਤਾਂ ਆਪ ਕਰਨ ਲੱਗ ਪਏ।
ਹਾਂ।
ਮੈਂ ਕਿਹਾ ਭੈਣੇ, ਤੁਸੀਂ ਆਪਣੇ ਬੱਚੇ ਨੂੰ ਸਕੂਲ ਭੇਜਦੇ ਹੋ ਤਾਂ ਤੁਸੀਂ ਤਿੰਨ ਚਾਰ ਜਗ੍ਹਾ ਚੈੱਕ ਕਰਦੇ ਹੋ ਕਿਹੜਾ ਸਕੂਲ ਬੈਸਟ ਹੈ, ਫਿਰ ਤੁਸੀਂ ਉਸ ਸਕੂਲ ਦੇ ਬੱਚੇ ਨੂੰ ਪੜ੍ਹਨ ਪਾਉਂਦੇ ਹੋ ਜਿਹੜਾ ਸਕੂਲ ਤੁਹਾਨੂੰ ਬੈਸਟ ਲੱਗਦਾ ਹੈ।
ਹੂੰ। ਬਿਲਕੁਲ ਜੀ। ਹੂੰ।
ਕੀ ਤੁਸੀਂ ਅੱਖ ਬੰਦ ਕਰਕੇ ਬੱਚੇ ਨੂੰ ਸਕੂਲ ਪੜ੍ਹਨ ਤੇ ਨਹੀਂ ਪਾ ਜਾਂਦੇ? ਨਹੀਂ। ਜੇ ਸਕੂਲ ਬੱਚੇ ਦੇ ਲਈ ਕੋਈ ਟੀਚਰ ਰੱਖਣਾ ਹੈ, ਬੱਚੇ ਨੂੰ ਕੋਈ ਟਿਊਸ਼ਨ ਲਾਣੀ ਹੈ, ਟੀਚਰ ਰੱਖਣਾ ਹੈ ਨਾ, ਤਾਂ ਉਹ ਵੀ ਤੁਸੀਂ ਦੇਖਦੇ ਹੋ, ਕਿਉਂਕਿ ਬੱਚੇ ਦੇ ਫਿਊਚਰ ਦਾ ਸਵਾਲ ਹੈ, ਬੱਚੇ ਦੀ ਐਜੂਕੇਸ਼ਨ ਦਾ ਸਵਾਲ ਹੈ।
ਹਾਂਜੀ।
ਜਦੋਂ ਸਟੱਡੀ ਦਾ ਮਤਲਬ ਆਉਂਦਾ ਹੈ, ਆਪਾਂ ਸਾਰਾ ਕੁਝ ਧਿਆਨ ਰੱਖਦੇ ਹਾਂ, ਪਰ ਜਦੋਂ ਅਧਿਆਤਮਿਕ ਵਾਲੇ ਪਾਸੇ ਆਪਾਂ ਚਲੇ ਜਾਂਦੇ ਹਾਂ, ਆਪਾਂ ਕਿਸੇ ਗੱਲ ਦਾ ਧਿਆਨ ਰੱਖਦੇ ਹੀ ਨਹੀਂ। ਸਾਨੂੰ ਜੋ ਕਿਹਾ ਜਾਂਦਾ ਹੈ ਅਸੀਂ ਅੱਖ ਬੰਦ ਕਰਕੇ ਮੰਨ ਲੈਂਦੇ ਹਾਂ। ਸਾਡੇ ਬੜੇ ਬਜ਼ੁਰਗਾਂ ਨੇ ਜੋ ਕਹਿਤਾ ਅਸੀਂ ਮੰਨ ਲਿਆ।
ਹਾਂਜੀ।
ਨਹੀਂ, ਆਪਾਂ ਉੱਥੇ ਸਵਾਲ ਖੜਾ ਕਰੀਏ, ਆਪਾਂ ਪੁੱਛੀਏ, ਪੁੱਛਣ ਦਾ ਹੱਕ ਤਾਂ ਆਪਣਾ ਬਣਦਾ ਹੈ ਨਾ ਕਿ ਮਾਤਾ ਜੀ, ਬਾਪੂ ਜੀ, ਜਿਹੜਾ ਆਪਾਂ ਕਰ ਰਹੇ ਹਾਂ ਇਹਦਾ ਬੈਨੀਫਿਟ ਕੀ ਹੈ?
ਬਿਲਕੁਲ।
ਆਹ ਫੋਟੋ ਦੇ ਅੱਗੇ ਮੈਂ ਅਗਰਬੱਤੀ ਘੁਮਾ ਰਿਹਾ, ਇਹਦਾ ਬੈਨੀਫਿਟ ਕੀ ਹੈ, ਮੈਨੂੰ ਇਹ ਗੱਲ ਸਮਝਾ ਦਿਓ। ਹਨਾ, ਆਪਾਂ ਗੁੱਸਾ ਨਹੀਂ ਕਰਨਾ, ਆਪਾਂ ਲੜਨਾ ਨਹੀਂ, ਆਪਾਂ ਸਿਰਫ ਪਿਆਰ ਨਾਲ ਪੁੱਛਣਾ ਹੈ। ਕੀ ਪਤਾ ਉਹਨਾਂ ਦੇ ਕੋਲ ਇਹਦਾ ਆਨਸਰ ਹੋਵੇ ਜੋ ਸਾਨੂੰ ਨਹੀਂ ਪਤਾ, ਉਹ ਆਨਸਰ ਦੇਣਗੇ ਉਸ ਚੀਜ਼ ਦਾ। ਲੇਕਿਨ ਜੇ ਉਹ ਵੀ ਆਨਸਰ ਨਹੀਂ ਦੇ ਸਕਦੇ, ਫਿਰ ਇੱਥੇ ਸਵਾਲ ਖੜਾ ਹੁੰਦਾ ਨਾ ਕਿ ਜੇ ਉਹਨਾਂ ਨੂੰ ਨਹੀਂ ਪਤਾ, ਉਹ ਵੀ ਕਿਸੇ ਦੇ ਪਿੱਛੇ ਲੱਗ ਕੇ ਕਰੀ ਜਾ ਰਹੇ ਨੇ। ਪਤਾ ਤਾਂ ਹੋਣਾ ਚਾਹੀਦਾ ਨਾ ਆਪਾਂ ਜੋ ਕੰਮ ਕਰ ਰਹੇ ਹਾਂ ਕਰ ਕਿਉਂ ਰਹੇ ਹਾਂ। ਹੁਣ ਮੈਂ ਜਾ ਰਿਹਾ, ਗੱਡੀ ਚਲਾ ਕੇ ਜਾ ਰਿਹਾ, ਮੈਨੂੰ ਪਤਾ ਹੈ ਨਹੀਂ ਜਾਣਾ ਕਿੱਥੇ ਹੈ, ਉਹੀ ਗੱਡੀ ਦੌੜਾਈ ਜਾਵਾਂ, ਇਹ ਤਾਂ ਕੋਈ ਸਿਆਣਪ ਨਹੀਂ ਹੋਈ ਨਾ। ਸੋ
ਆਪਣੇ ਫਾਇਦੇ ਅਤੇ ਨੁਕਸਾਨ ਬਾਰੇ ਕਿਸੇ ਨੂੰ ਕੋਈ ਵੀ ਕੁਐਸਚਨ ਪੁੱਛਣਾ ਇਹ ਗਲਤ ਨਹੀਂ ਹੁੰਦਾ ਹੈਗਾ। ਸੋ ਜਸਟ ਆਪਣੀ ਨੌਲੇਜ ਲਈ ਆਪਾਂ ਨੂੰ ਕੁਛ ਕੁ ਕੁਐਸਚਨ ਹੈਗੇ ਜਿਹੜੇ ਉਹ ਕਰਨੇ ਚਾਹੀਦੇ ਨੇਗੇ।
ਹੂੰ ਠੀਕ ਹੈ। ਤੇ ਇੱਕ ਦੋ ਸਵਾਲਾਂ ਦਾ ਜਵਾਬ ਮੈਂ ਜ਼ਰੂਰ ਇਹਦੇ ਵਿੱਚ ਐਡ ਕਰਨਾ ਚਾਹਾਂ। ਕਈ ਵੀਰ ਭੈਣ ਕਹਿੰਦੇ ਜਿਹੜੇ ਤੁਸੀਂ ਸਵਾਲ ਜਵਾਬ ਕਰਦੇ ਹੋ, ਗੁਰੂ ਨਾਨਕ ਸਾਹਿਬ ਜੀ ਦੇ ਪਿਤਾ ਜੀ ਦਾ ਕੀ ਨਾਮ ਸੀ, ਗੁਰੂ ਅੰਗਦ ਸਾਹਿਬ ਜੀ ਦੇ ਪਿਤਾ ਜੀ ਦਾ ਕੀ ਨਾਮ ਸੀ, ਇਹਦਾ ਸਾਨੂੰ ਕੀ ਬੈਨੀਫਿਟ ਹੈ?
ਹਾਂਜੀ। ਬਿਲਕੁਲ ਜੀ। ਅੱਛਾ ਜੀ।
ਮੈਂ ਇੱਥੇ ਸਪਸ਼ਟ ਕਰਦਾ ਜੀ, ਪਹਿਲੀ ਗੱਲ ਕਿ ਇਹ ਜਿਹੜੇ ਸਵਾਲ ਜਵਾਬ ਅਸੀਂ ਕਰਦੇ ਹਾਂ ਨਾ ਜੀ, ਇਹ ਪੇਪਰਾਂ ਵਿੱਚ ਆ ਸਕਦੇ ਹਨ, ਅਸੀਂ ਹਰ ਵੀਡੀਓ 'ਚ ਬੋਲਦੇ ਹਾਂ, ਇਸ ਕਰਕੇ ਇਹ ਸਵਾਲ ਜਵਾਬ ਕਰਦੇ ਹਾਂ ਕਿਉਂਕਿ ਪੇਪਰਾਂ ਵਿੱਚ ਆਉਂਦੇ ਨੇ, ਕਿਉਂਕਿ ਹਿਸਟਰੀ ਨਾਲ ਜੁੜੇ ਹੋਏ ਸਵਾਲ ਜਵਾਬ ਨੇ।
ਬਿਲਕੁਲ ਜੀ। ਹਾਂਜੀ।
ਬਾਕੀ ਤੁਸੀਂ ਸਾਰੀ ਵੀਡੀਓ ਦੇਖੀ ਹੈ ਜੀ, ਤੁਹਾਡੇ ਕੀ ਵਿਚਾਰ ਹਨ, ਤੁਸੀਂ ਆਪਣੇ ਵਿਚਾਰ ਕਮੈਂਟ ਰਾਹੀਂ ਸਾਂਝੇ ਕਰ ਸਕਦੇ ਹੋ ਜੀ। ਮੈਂ ਜਿੰਨੇ ਵੀ ਵਿਚਾਰ ਸਾਂਝੇ ਕਰਦਾ, ਮੇਰੀ ਆਪਣੀ ਸੋਚ ਤੇ ਸਟੱਡੀ ਦੇ ਮੁਤਾਬਿਕ ਹੁੰਦੀ ਹੈ।
ਹਾਂਜੀ।
ਮੈਂ ਫਿਰ
ਅਗਰ ਤੁਹਾਡੇ ਮਾਈਂਡ 'ਚ ਵੀ ਕੋਈ ਕੁਐਸਚਨ ਆਉਂਦਾ ਗਾ ਹੋਰ ਇਸ ਦੇ ਰਿਲੇਟਿਵ ਜਾਂ ਕੁਝ ਵੀ, ਸੋ ਪਲੀਜ਼ ਕਮੈਂਟ ਕਰਕੇ ਉਹ ਵੀ ਪੁੱਛਿਆ ਕਰੋ ਤੇ ਅਸੀਂ ਕੋਸ਼ਿਸ਼ ਕਰਿਆ ਕਰਾਂਗੇ ਕਿ ਅਸੀਂ ਉਹਨਾਂ ਦਾ ਰਿਪਲਾਈ ਕਰ ਸਕੀਏ।
ਹਾਂ ਹੂੰ ਬਿਲਕੁਲ ਕਰ ਸਕੀਏ। ਤੇ ਮੈਂ ਇੱਕ ਗੱਲ ਕਹਿ ਦਾਂ ਜੀ, ਅਗਰ ਕਿਸੇ ਨੂੰ ਧੂਪ ਬੱਤੀ ਬਾਲ ਕੇ ਕੋਈ ਖੁਸ਼ੀ ਮਿਲਦੀ ਹੈ, ਮੁਬਾਰਕ ਹੈ, ਮੈਂ ਉਹ 'ਤੇ ਕਿੰਤੂ ਪਰੰਤੂ ਨਹੀਂ ਕਰਦਾ।
ਹਾਂਜੀ। ਜੀ। ਹਮ,
ਜੇ ਕਿਸੇ ਨੂੰ ਫੋਟੋ ਨੂੰ ਮੱਥਾ ਟੇਕ ਕੇ ਖੁਸ਼ੀ ਮਿਲਦੀ ਹੈ, ਮੁਬਾਰਕ ਹੈ ਭਾਈ, ਮੈਂ ਉਹਨੂੰ ਕਿੰਤੂ ਪਰੰਤੂ ਨਹੀਂ ਕਰਦਾ।
ਜੀ।
ਮੈਂ ਸਿਰਫ ਆਪਣੀ ਸੋਚ ਤੇ ਸਟੱਡੀ ਦੇ ਮੁਤਾਬਿਕ ਦੱਸਿਆ ਕਿ ਕੀ ਸਹੀ ਹੈ ਤੇ ਕੀ ਗਲਤ ਹੈ।
ਬਿਲਕੁਲ।
ਪਰ ਜਿਹਨੂੰ ਖੁਸ਼ੀ ਮਿਲਦੀ ਹੈ, ਅਗਰ ਉਹਨੂੰ ਲੱਗਦਾ ਕਿ ਮੈਨੂੰ ਤਾਂ ਫਾਇਦਾ ਹੋਇਆ ਜੀ, ਮੈਨੂੰ ਤਾਂ ਖੁਸ਼ੀ ਮਿਲੀ ਹੈ ਜੀ, ਮੁਬਾਰਕ ਹੈ ਭਾਈ, ਉਹ 'ਤੇ ਸਾਡਾ ਕੋਈ ਕਿੰਤੂ ਪਰੰਤੂ ਨਹੀਂ।
ਹਾਂਜੀ।
ਜੋ ਮੰਨਣਾ ਮੰਨੀ ਚੱਲੋ, ਕੋਈ ਚੱਕਰ ਨਹੀਂ, ਮੈਨੂੰ ਕੋਈ ਉਹ ਨਹੀਂ ਹੈ। ਮੈਂ ਕਿਸੇ ਦੇ ਕਿੰਤੂ ਪਰੰਤੂ ਨਹੀਂ ਕਰ ਰਿਹਾ, ਮੈਂ ਸਿਰਫ ਆਪਣੇ ਵਿਚਾਰ ਸਾਂਝੇ ਕੀਤੇ ਹਨ ਕਿ ਮੇਰੇ ਇਹ ਵਿਚਾਰ ਨੇ।
ਕਿਉਂਕਿ ਸਾਰਿਆਂ ਦੀ ਆਪਣੀ ਆਪਣੀ ਲਾਈਫ ਹੁੰਦੀ ਆ, ਸੋ ਆਪਣੀ ਆਪਣੀ ਲਾਈਫ ਉਹ ਆਪਣੇ ਆਪਣੇ ਤਰੀਕੇ ਨਾਲ ਹੀ ਸਪੈਂਡ ਕਰਦਾ ਹੈਗਾ।
ਬਿਲਕੁਲ, ਆਪਣੀ ਜ਼ਿੰਦਗੀ ਆਪਣੇ ਤਰੀਕੇ ਨਾਲ ਜਿਓ। ਮੈਂ ਕਿੰਤੂ ਪਰੰਤੂ ਵਾਲਾ ਕੋਈ ਨਾ ਮੈਨੂੰ ਹੱਕ ਹੈ, ਨਾ ਮੈਂ ਕਿੰਤੂ ਪਰੰਤੂ ਕਰ ਸਕਦਾ।
ਹਾਂਜੀ।
ਠੀਕ ਹੈ, ਜਿਹੜਾ ਜਿਵੇਂ ਜਿੰਦਾ ਜ਼ਿੰਦਗੀ ਉੱਦਾਂ ਜਿਓ।
ਜੀ।
ਠੀਕ ਹੈ ਜੀ, ਤੇ ਬਸ ਅੱਜ ਦੀ ਵੀਡੀਓ ਸਿਰਫ ਇੰਨਾ ਹੀ ਜੀ।
ਮਿਲਾਂਗੇ ਜੀ ਨੈਕਸਟ ਵੀਡੀਓ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।